ਸੰਗਤ ਜੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਵਿਸਾਖੀ ਦੇ ਪਾਵਨ ਮੌਕੇ ਤੇ ਇਕੱਤਰ ਹੋਏ ਆ, ਪਰ ਆਪਾਂ ਨੂੰ ਇਹ ਗੱਲ ਵੀ ਯਾਦ ਰੱਖਣੀ ਪਊਗੀ ਕਿ ਇਹ ਦਿਨ ਜਿਹੜਾ ਇਹ ਗੁਰੂ ਸਾਹਿਬ ਨੇ ਆਪਾਂ ਨੂੰ ਖਾਲਸਾ ਪੰਥ ਬਖਸ਼ਿਆ ਸੀ, ਤੇ ਇਸ ਦਿਨ ਸਮੇਂ-ਸਮੇਂ ਤੇ ਉਸ ਟਾਈਮ ਦੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ ਆਪਣੇ ਤੇ ਤਸ਼ੱਦਦ ਵੀ ਇਸ ਦਿਨ ਹੀ ਹੁੰਦੇ ਆਏ ਆ। ਜੇ ਆਪਾਂ ਗੱਲ ਕਰੀਏ ਸਾਕਾ ਉੱਨੀ ਸੌ ਉੱਨੀ ਵਾਲਾ, ਜਲਿਆਂਵਾਲੇ ਬਾਗ ਤੇ ਅੰਗਰੇਜ਼ਾਂ ਨੇ ਆਪਣੇ ਤੇ ਹਮਲਾ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਸਾਰੇ ਸਿੱਖ ਇਸ ਦਿਨ ਇਕੱਠੇ ਹੋ ਕੇ ਆਪਣੀ ਗੱਲ, ਆਪਣੇ ਪੰਜਾਬ ਦੀ ਗੱਲ, ਆਪਣੀ ਆਜ਼ਾਦੀ ਦੀ ਗੱਲ ਕਰਦੇ ਆ। ਤੇ ਫਿਰ ਜਿਹੜੀਆਂ ਕਿ ਆਪਾਂ ਆਪਣੀ ਸਰਕਾਰ ਕਹਿੰਦੇ ਸੀ, ਜਿਨ੍ਹਾਂ ਨੂੰ ਅੱਜ ਤੱਕ ਆਪਾਂ ਪੰਥਕ ਪਾਰਟੀ ਮੰਨਦੇ ਸੀ, ਉਹਨਾਂ ਨੇ ਆਪਣੇ ਤੇ ਤਸ਼ੱਦਦ ਕਰਾਇਆ ਉੱਨੀ ਸੌ ਅਠੱਤਰ ਦੇ ਵਿੱਚ। ਆਪਣੇ ਸਿੰਘਾਂ ਤੇ ਕਹਿਰ ਹੋਇਆ, ਉਹਨਾਂ ਦੀਆਂ ਸ਼ਹੀਦੀਆਂ ਹੋਈਆਂ। ਇਹ ਵੀ ਚੀਜ਼ ਆਪਾਂ ਨੂੰ ਯਾਦ ਰੱਖਣੀ ਚਾਹੀਦੀ ਆ, ਕਿਉਂਕਿ ਆਪਣੀ ਪਾਰਟੀ ਇਹ ਸ਼ਹੀਦਾਂ ਦੇ ਉਸ ਕੁਰਬਾਨੀਆਂ ਤੇ ਵੀ ਖੜੀ ਆ। ਤੇ ਜੇ ਆਪਾਂ ਗੱਲ ਕਰੀਏ ਵਿਸਾਖੀ ਦੇ ਦਿਹਾੜੇ ਦੀ, ਤੇ ਮੌਜੂਦਾ ਸਰਕਾਰਾਂ ਨੇ ਜਾਂ ਜਿਹੜਾ ਤੰਤਰ ਆਪਣੇ ਦੇ ਉੱਪਰ ਚੱਲ ਰਿਹਾ, ਉਹਨਾਂ ਨੇ ਇਹ ਵਿਸਾਖੀ ਦਾ ਦਿਹਾੜਾ ਆਪਣੇ ਉੱਪਰ ਇੱਕ ਜਿਵੇਂ ਆਪਾਂ ਕਹਿ ਲਈਏ ਵੀ ਨੱਚਣ ਵਾਲਿਆਂ ਦੇ ਰੂਪ 'ਚ ਪੇਸ਼ ਕੀਤਾ। ਕਿਵੇਂ ਤੁਸੀਂ ਦੇਖੋ ਵੀ ਆਪਣੇ ਨੌਜਵਾਨ ਜਿਹੜੇ ਬੱਚੇ ਬੱਚੀਆਂ ਜਦੋਂ ਸਕੂਲ ਜਾਂਦੇ ਆ, ਉਹਨਾਂ ਨੂੰ ਇੱਕ ਰੰਗੀਨ ਕੱਪੜੇ ਪਾ ਕੇ, ਹੱਥ 'ਚ ਬੱਲੀਆਂ ਫੜਾ ਕੇ ਜਾਂ ਟੀਵੀ ਦੇ ਰੂਪ 'ਚ ਇਹ ਆਪਣੇ ਉੱਤੇ ਪੇਸ਼ ਕੀਤਾ ਜਾਂਦਾ ਵੀ ਇਹ ਤਾਂ ਇੱਕ ਰੰਗਾ ਰੰਗ ਪ੍ਰੋਗਰਾਮ ਆ ਵਿਸਾਖੀ ਦਾ, ਜਿਹੜੇ ਕਿ ਸਾਰਾ ਇਹ ਸਾਰਾ ਤੰਤਰ ਆ ਜਿਹੜਾ ਸਮੇਂ ਦੀਆਂ ਸਰਕਾਰਾਂ ਨੇ ਆਪਣੇ ਉੱਤੇ ਵਰਤਾਇਆ ਗਾ। ਇਹ ਚਾਹੁੰਦੇ ਨਹੀਂ ਵੀ ਆਪਾਂ ਪੰਥ ਇੱਕ ਇਕੱਠਾ ਹੋਵੇ, ਇਕੱਤਰ ਹੋਵੇ ਤੇ ਆਪਦੇ ਵਿਰਸੇ ਦੀ ਗੱਲ ਕਰੀਏ, ਆਪਣੇ ਇਤਿਹਾਸ ਦੀ ਗੱਲ ਕਰੀਏ। ਜੇ ਆਪਾਂ ਗੱਲ ਕਰੀਏ ਆਪਣੀ ਫਲਸਫੇ ਦੀ, ਗੁਰੂ ਸਾਹਿਬ ਦੀ, ਤਾਂ ਉਹਨਾਂ ਨੇ ਆਪਾਂ ਨੂੰ ਆਪਾਂ ਨੂੰ ਇੱਕ ਫਲਸਫਾ ਦਿੱਤਾ ਗਾ, ਇੱਕ ਪਾਤਸ਼ਾਹੀ ਦਾਅਵਾ ਦਿੱਤਾ ਗਾ, ਤੇ ਆਪਾਂ ਉਸ ਦੇ ਲੜ ਲੱਗਣਾ ਆਪਣੀ ਜਿਹੜੀ ਇਹ ਵਾਰਸ ਪੰਜਾਬ ਆ, ਜੋ ਬਾਈ ਦੀਪ ਨੇ ਇਸ ਚੀਜ਼ ਦਾ ਆਗਾਜ਼ ਕੀਤਾ ਸੀ, ਫਿਰ ਉਸ ਨੂੰ ਭਾਈ ਅੰਮ੍ਰਿਤਪਾਲ ਸਿੰਘ ਅੱਗੇ ਲੈ ਕੇ ਗਏ, ਉਹਨਾਂ ਨੇ ਵਹੀਰ ਕੱਢੀ। ਤੇ ਉਹ ਵਹੀਰ ਕੀ ਕਾਰਨ ਸੀਗਾ ਉਹ ਵਹੀਰ ਕੱਢਣ ਦਾ, ਉਹ ਵੀ ਤੁਸੀਂ ਭਲੀ ਭਾਂਤੀ ਜਾਣਦੇ ਹੋ ਵੀ ਉਹ ਵਹੀਰ ਸੀ ਸਿੱਖੀ ਦੇ ਲੜ ਲਾਉਣ ਦੀ ਤੇ ਨਸ਼ਿਆਂ ਤੋਂ ਮੁਕਤ ਕਰਾਉਣ ਦੀ ਤੇ ਆਪਣੀ ਨੌਜਵਾਨੀ ਨੂੰ ਬਚਾਉਣ ਦੀ। ਪਰ ਸਮੇਂ ਦੀਆਂ ਸਰਕਾਰਾਂ ਨੂੰ ਇਸ ਚੀਜ਼ ਤੇ ਵੀ ਗੁਰੇਜ਼ ਸੀ, ਇੱਕ ਡਰ ਸੀ ਵੀ ਕਿਤੇ ਇਹ ਪੰਜਾਬ ਵਿੱਚ ਇੱਕ ਲਹਿਰ ਨਾ ਉੱਠ ਜੇ। ਪਰ ਉਹ ਇਹ ਨਹੀਂ ਜਾਣਦੀਆਂ ਸੀ ਵੀ ਲਹਿਰ ਲਹਿਰ ਤਾਂ ਚਾਹੇ ਤੁਸੀਂ ਸਾਡੇ ਸਿੰਘ ਜੇਲ੍ਹਾਂ ਵਿੱਚ ਡੱਕ ਦਿਓ, ਚਾਹੇ ਸ਼ਹੀਦ ਕਰ ਦਿਓ, ਲਹਿਰ ਤਾਂ ਉੱਠਣੀ ਉੱਠਣੀ ਆ। ਤੇ ਅੱਜ ਤੁਹਾਡੇ ਸਾਹਮਣੇ ਆ ਜਿਹੜੀ ਲਹਿਰ, ਉਸ ਖਾਲਸਾ ਵਹੀਰ ਤੋਂ ਉੱਠ ਕੇ ਐਡਾ ਵੱਡਾ ਵਿਸ਼ਾਲ ਰੂਪ ਲੈ ਚੁੱਕੀ ਆ। ਤੇ ਆਪਾਂ ਨੂੰ ਇਹ ਵੀ ਜਾਣੂ ਹੋਣਾ ਪਊਗਾ ਕਿ ਕਿਵੇਂ ਕਿਵੇਂ ਸਰਕਾਰਾਂ ਨੇ ਆਪਣੇ ਤੇ ਤਸ਼ੱਦਦ ਕੀਤਾ ਤੇ ਉਹ ਆਪਦਾ ਨੈਰੇਟਿਵ ਬੁਣਦੀਆਂ ਤੇ ਆਪਾਂ ਨੂੰ ਆਪਣੇ ਝਾਂਸੇ ਵਿੱਚ ਲੈ ਲੈਂਦੀਆਂ। ਜੇ ਆਪਾਂ ਗੱਲ ਕਰੀਏ ਵੀ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਇੱਕ ਸੰਘਰਸ਼ ਵਿੱਢਿਆ ਸੀ ਤੇ ਉਸ ਵਿੱਚ ਆਈ ਖੜੋਤ ਨੂੰ ਬਾਈ ਦੀਪ ਨੇ ਤੋੜਿਆ, ਤੇ ਉਹ ਸੰਘਰਸ਼ ਸੀਗਾ ਵੀ ਆਪਣਾ ਪੰਜਾਬ ਬਚਾਉਣ ਲਈ ਤੇ ਪੰਥ ਬਚਾਉਣ ਲਈ। ਇਹ ਦੋਨੇ ਚੀਜ਼ਾਂ ਬਰਾਬਰ ਰੱਖ ਕੇ ਚੱਲਦੀਆਂ। ਜੇ ਆਪਣਾ ਪੰਥ ਬਚੂਗਾ, ਆਪਣਾ ਪੰਜਾਬ ਬਚੂਗਾ। ਪੰਜਾਬ ਉਹ ਪੰਜਾਬ ਆ ਕਿਸ ਟਾਈਮ ਇੱਥੇ ਖਾਲਸਾ ਰਾਜ ਹੁੰਦਾ ਸੀ, ਫਿਰ ਆਪਾਂ ਨੂੰ ਕਿੰਨੇ ਹਿੱਸਿਆਂ ਵਿੱਚ ਸਰਕਾਰਾਂ ਨੇ ਵੰਡਤਾ ਤੇ ਆਪਾਂ ਨੂੰ ਤਾਂ।